ਆਪਾਂ ਜਦੋਂ ਪਹਿਲਾਂ ਮਿਲੇ ਸੀ ਨਾ, ਤੇ ਮੈਨੂੰ ਨਾ ਬਾਈ ਕਹਿੰਦਾ ਯਾਰ ਮੈਨੂੰ ਕੁੜੀਆਂ ਤੋਂ ਬਹੁਤ ਡਰ ਲੱਗਦਾ। ਹੁਣ ਉਹ ਡਰ ਦੂਰ ਹੋ ਗਿਆ।
ਹਾਂ ਬਈ, ਉਹ ਤਾਂ ਯਾਰ ਚੱਲੇ ਬਾਹਰ ਨੇ ਪਕਾਤਾ ਦੀ ਆਪਾਂ ਨੂੰ।
ਹਾਂ
ਉਹ ਤਾਂ ਜਿਵੇਂ ਚਮਕੀਲੇ ਦੇ ਖਾੜੇ ਲੱਗਦੇ ਹੁੰਦੇ ਨੇ ਕਿ ਰੋਜ਼ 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 ਰੋਜ਼, ਉਦੋਂ ਮਤਲਬ ਅਸੀਂ 10 12 ਚੈਨਲਾਂ ਦੇ ਇੰਟਰਵਿਊ ਕੱਢ ਦਿੰਦੇ ਸੀ ਇੱਕ ਦਿਨ ਚ ਬਈ।
ਹਾਂ ਹਾਂ, ਸਹੀ ਗੱਲ ਆ ਹਨਾ, ਉਹ ਤੋਂ ਬਹੁਤ ਇੰਟਰਵਿਊ ਹੁੰਦੀਆਂ ਸੀ ਉਦੋਂ।
ਹਾਂ, ਇੱਕ ਦਿਨ ਉਹੀ 100 ਪਲੱਸ ਆਪਾਂ ਇੰਟਰਵਿਊਜ਼ ਕੀਤੀਆਂ ਯਾਰ ਚੱਲੇ ਬਾਹਰ ਦੀਆਂ।
ਹਾਂ ਬਸ।
ਕੁੜੀ ਦਾ ਯਾਰ ਐਂ ਹੋ ਜਾਂਦਾ ਹੁਣ, ਜਿਵੇਂ ਕੋਈ ਕੁੜੀ ਆ ਜੀ, ਹੁਣ ਉਹ ਆਪ ਸਤਿ ਸ਼੍ਰੀ ਅਕਾਲ ਸ਼ਹਿਰ ਐਂ ਕਰਕੇ ਕੁਝ ਹੋਰ ਹੀ ਪੁੱਛ ਲੈਣਾ, ਤਾਂ ਫਿਰ ਉਹਦੇ ਕਣੀ ਧਿਆਨ ਵੱਜਦਾ ਨਾ ਕਦੇ ਉਹਦੀ ਗੱਲ ਕਣੀ ਧਿਆਨ ਆ ਜਾਂਦਾ, ਉਲਝ ਜਾਂਦਾ ਕੰਮ ਉੱਥੇ ਯਾਰ ਫਿਰ।
ਹਾਂ ਹੂੰ ਹਾਂ, ਕੁੜੀਆਂ ਤੋਂ ਡਰ ਲੱਗਦਾ ਕਿ ਸੋਹਣੀਆਂ ਕੁੜੀਆਂ ਤੋਂ ਡਰ ਲੱਗਦਾ?
ਆਏ, ਇਹ ਵਾਹ, ਤਾਂ ਆਪਾਂ ਪੁੱਛ ਲਿਆ, ਹੁਣ ਦੱਸ ਦੱਸ।
ਨਹੀਂ, ਸਹੀ ਗੱਲ ਹੈ, ਇਹ ਵੀ ਚੀਜ਼ ਹੁੰਦੀ ਹੈ ਨਾ। ਦੱਸੋ ਵੀਰੇ,
ਮਾਰਦੀਆਂ ਤਾਂ ਸੋਹਣੀ ਨਹੀਂ ਫਿਰ।
ਕਮੈਂਟ ਆਉਂਦੇ ਆ ਕੁੜੀਆਂ ਦੇ, ਰਿਪਲਾਈ ਕਰਦੇ ਹੁੰਦੇ ਹੋ?
ਕਰ ਦੇਣਾ, ਜਿਹੜੀ ਵਧੀਆ ਜੀ ਲੱਗੇ ਕਰ ਦੇਣਾ ਯਾਰ ਬਈ।
ਆਇਆ ਜਿਹੜੀ ਵਧੀਆ ਲੱਗੇ ਹਨਾ, ਸਾਰੀਆਂ ਦੇ ਨਹੀਂ ਵੀ ਸਾਂਟ ਕੇ
ਇਹਨੇ ਆਪ ਇਹਨੇ ਨਹੀਂ ਕਦੇ ਸਟਾਕ ਕੀਤਾ ਕਿਸੇ ਨੂੰ।
ਕੀਤਾ ਕਿਸੇ ਨੂੰ?
ਨਾ ਮੈਂ ਤਾਂ ਨਹੀਂ ਕਰਿਆ ਇਹ ਕਦੇ।
ਐਡਾ ਸ਼ਰੀਫ ਬੱਬਾ ਦੇਖੋ, ਇੰਨਾ ਸ਼ਰੀਫ ਬੰਦਾ ਹੈ।
ਮੈਨੂੰ ਲੱਗਦਾ ਬਾਈ ਹੈਗਾ ਵੀ ਥੋੜਾ ਭੋਲਾ ਜਿਹਾ। ਮਤਲਬ ਤੁਸੀਂ ਦੱਸੋ, ਤੁਸੀਂ ਜ਼ਿਆਦਾ ਟਾਈਮ ਬਾਈ ਉਹਨਾਂ ਨਾਲ ਸਪੈਂਡ ਕੀਤਾ
ਨਾ, ਮੈਂ ਕਿਉਂ ਕਰੂੰਗਾ ਯਾਰ।
ਇਹ ਭੋਲਾ ਭੋਲਾ ਤੇ ਉਹ ਵਾਲਾ ਭੋਲਾ ਤੇ ਨਹੀਂ ਹੈਗਾ ਇਹ।
ਨਾ ਨਾ, ਆਪਾਂ ਨੂੰ ਕੀ ਲੋੜ ਆ ਸਟਾਕ ਕਰਨ ਦੀ ਯਾਰ।
ਸਟਾਕ ਤਾਂ ਕਰਦਾ ਹੋਊਗਾ ਇਹ ਕਿਸੇ ਨਾ ਕਿਸੇ ਨੂੰ।
ਬਾਈ? ਕਰ
ਨਾ ਬਈ, ਕਾਹਨੂੰ ਕਰਾਂ, ਕੋਈ ਮਾਰਦੇ ਯਾਰ।
ਦਿਲ ਦਿਲ ਟੁੱਟਿਆ
ਨਾ, ਦਿਲ ਦੁਲ ਵੀ ਨੀ ਟੁੱਟਿਆ ਯਾਰ ਬਈ ਕਦੇ, ਉਧਰਲੇ ਪਾਸੇ ਗਈ ਨਹੀਂ ਕਦੇ ਯਾਰ, ਬਸ ਜਿਹੜੀ ਮਿਲ ਗਈ ਮਿਲ ਗਈ ਬਸ।
ਵੀਰੇ? ਅੱਖਾਂ ਅੱਖਾਂ ਦੱਸਦੀਆਂ ਨੇ ਰਮਨੀਕ, ਦੱਸਦੀਆਂ ਅੱਖਾਂ ਵੀ ਪਿਆਰ ਤਾਂ ਹੋਇਆ।
ਦੇਖੋ ਦੇਖੋ, ਹੁਣ ਤੁਸੀਂ ਅੱਖਾਂ ਪੜ੍ਹ ਲਈਆਂ।
ਅੱਖਾਂ ਨੂੰ ਕਿਹੜਾ ਮੈਂ ਮਾਂ ਦੇ ਵਿੱਚ ਭਾਜੀਆਂ ਯਾਰ, ਜਿਹੜਾ ਦੱਸਣੀ ਆ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਅੱਛੀ ਗੱਲ ਜੀ। ਇਹ ਕੀ ਰਾਜ ਹੈ ਗੱਲ ਦਾ? ਬੜੇ ਰਾਜ ਖੁੱਲ ਰਹੇ ਨੇ।
ਹੈ ਨਹੀਂ ਕੁਝ ਵੀ, ਤੁਸੀਂ ਚੈੱਕ ਕਰ ਸਕਦੇ ਹੋ, ਤੁਸੀਂ ਚੈੱਕ ਕਰ
ਮਤਲਬ
ਅੱਜ ਕੱਢਿਆ ਜੀ।
ਸਕਦੇ ਹੋ।
ਹੁੰਦਾ ਕੀ ਹੈ ਵੈਸੇ ਤੁਸੀਂ ਦੱਸ।
ਮੈਂ ਕਲੀਅਰ ਕਰ ਦਿੰਦੀ ਆ ਕਿ ਕਿਸੇ ਦੀ ਗੱਲ 'ਚ ਕੋਈ ਕੁਐਸਚਨ ਮਾਰਕ ਨਾ ਲੱਗੇ।
ਹਾਂ ਹਾਂ
ਉਹ ਹੋਇਆ ਕਿ ਆਪਾਂ ਬਹੁਤ ਲੇਟ ਸੀ, ਫਟਾਫਟ ਇੰਟਰਵਿਊ ਵਾਸਤੇ ਨਿਕਲਣਾ ਸੀ। ਕੱਲ ਪਟਾਰਾ ਦੀ ਇੰਟਰਵਿਊ ਸੀਗੀ ਤੇ ਮੈਂ ਰੈਡੀ ਹੋ ਰਹੀ ਸੀ, ਅੱਧਾ ਕੁ ਗੱਡੀ 'ਚ ਰੈਡੀ ਹੋਈ, ਅੱਧਾ ਕੁ ਹੋਣ ਵਾਲਾ ਰਹਿੰਦਾ ਸੀ ਤੇ ਜੋ ਗਲੌਸ, ਮਿਨੀ ਗਲੌਸ, ਮੈਂ ਕਿਹਾ ਯਾਰ ਮੇਰੇ ਕੋਲ ਕੁਝ ਨਹੀਂ ਹੈਗਾ ਜੋ ਮੇਰੇ ਕੱਪੜੇ ਪਾਏ ਹੋਏ ਆ ਤੇ ਮੈਂ ਕੁਝ ਕੈਰੀ ਨਹੀਂ ਕਰ ਰਹੀ ਨਾਲ, ਤੇ ਤੂੰ ਆਪਣੀ ਪਾਕਟ 'ਚ ਪਾ ਲਾ ਪਲੀਜ਼।
ਹੂੰ ਹੂੰ ਹੂੰ
ਹੁਣ ਇਹ ਦੋਸਤ ਨਾਲ ਹੋਰ ਫਾਇਦਾ ਕੀ ਹੋਰ ਇਸ ਚੀਜ਼ ਦਾ?
ਹੂੰ
ਮੈਂ ਕਿਸੇ ਹੋਰ ਨੂੰ ਨਹੀਂ ਕਹਿਤਾ, ਨਾਲ ਮਾਨਵ ਸਰ ਵੀ ਸੀ, ਇਹਨੂੰ ਤਾਂ ਉਹਨੂੰ ਨਹੀਂ ਕਹਿਤਾ।
ਹੂੰ
ਮੇਰਾ ਫਰੈਂਡ ਆ, ਉਹ ਕਹਿੰਦਾ ਕੋਈ ਨਾ। ਮੈਂ ਕਿਹਾ ਤੂੰ ਮੇਰਾ ਮਿਨੀ ਗਲੌਸ ਆਪਣੀ ਪਾਕਟ 'ਚ ਪਾ ਲਾ।
ਹਾਂ,
ਇਹਨੇ ਪਾ ਲਿਆ, ਕੱਲ ਇੰਟਰਵਿਊ 'ਚ ਰਾਜ ਖੁੱਲ ਗਿਆ।
ਸਹੀ ਗੱਲ ਹੈ ਭਾਜੀ, ਇਹ ਸਹੀ ਗੱਲ ਹੈ ਜੀ। ਇਹ ਮਾਨਵ ਭਾਜੀ ਨੇ ਸਾਨੂੰ ਖਾਸ ਚੀਜ਼ਾਂ ਦੇ ਖੁਲਾਸੇ ਕੀਤੇ ਆ ਵੀ।
ਕੈਮਰਾ ਘੁਮਾਓ।
ਹਲੇ ਹਲੇ ਕਹਿੰਦੇ ਮੈਂ ਬਹੁਤ ਸ਼ਰੀਫ ਆ ਬਈ। ਸ਼ਰੀਫ ਸ਼ਰੀਫ ਮੁੰਡਿਆਂ ਦੀਆਂ ਜੇਬਾਂ ਚੋਂ ਪੈਨ ਨਿਕਲੂਗਾ, ਕਾਪੀ ਨਿਕਲੂਗੀ, Lipstick ਨਹੀਂ ਨਿਕਲਦੀ ਹੁੰਦੀ।
ਹਾਂ,
ਉਹਨੂੰ Lipstick ਨਹੀਂ ਕਹਿੰਦੇ ਯਾਰ, ਉਹਨੂੰ Lipstick ਨਹੀਂ ਕਹਿੰਦੇ ਮਾਨਵ ਸਰ,
ਉਹ ਮੈਂ ਆਪ ਥੋੜੂ ਲਾਉਣਾ Lipstick ਆ।
ਕੀ ਕਹਿੰਦੇ ਕੀ ਹੈ?
Gloss.
Gloss means?
ਮਤਲਬ ਲਿਪ ਗਲੋਸ।
ਅਸੀਂ ਤਾਂ ਗਲਾਸ ਸੁਣਿਆ ਜਿਹੜਾ ਫੋਨ ਤੇ ਚੜ੍ਹਦੇ ਹੁੰਦੇ ਉੱਪਰ, ਆ ਗਲੋਸ ਨਹੀਂ ਸੁਣਿਆ ਸੀ। ਇਹ ਕੀ ਹੁੰਦਾ?
ਗਲੋਸ ਵੀ ਉਹੀ ਹੁੰਦਾ, ਕਾਈਂਡ ਆਫ Lipstick ਹੀ ਹੁੰਦੀ ਹੈ ਬਸ।
ਮਤਲਬ ਉਹਦੇ ਆਪਾਂ ਲੈਮੀਨੇਸ਼ਨ ਕਹਿੰਦੇ ਜਿੱਦਾਂ ਉਦਾਂ ਟਾਈਪ
ਕਹਿ ਸਕਦੇ ਜਿੱਦਾਂ ਤੁਸੀਂ ਹੁਣ ਕੁਝ ਵੀ ਕਹਿ ਲਓ ਯਾਰ, ਹੁਣ ਮੈਂ ਕੀ ਕਵਾਂ, ਬਹੁਤ ਭੇਤ ਖੁੱਲ ਗਏ।
ਜੱਸੇ ਬਾਈ, ਬੜੀਆਂ ਚੀਜ਼ਾਂ ਸਿੱਖ ਕੇ ਫਿਰ ਤਾਂ ਤੁਸੀਂ ਕੁੜੀਆਂ ਨਾਲ ਰਹਿ ਕੇ ਹੁਣ ਵੀ ਇਹ ਪ੍ਰਿਪੇਅਰ ਹੋ ਗਏ ਵੀ ਆਹ ਚੀਜ਼ਾਂ ਰੱਖਣੀਆਂ ਜ਼ਰੂਰੀ ਨੇ ਜੇ ਕੱਲ ਨੂੰ ਕੋਈ ਸਹੇਲੀ ਆਉਂਦੀ ਹੈ ਜ਼ਿੰਦਗੀ 'ਚ।
ਨਾ ਬਈ ਯਾਰ, ਉਹ ਮੈਂ ਬਈ ਉਹਦਾ ਕੀ ਕਰਨਾ ਲਿਪ ਗਲੋਸ ਜਿਹੜਾ ਵੀ ਆ ਕੁਛ ਦਾ।
ਯਾਰ ਹੁਣ ਵੀ ਗੱਡੀ 'ਚ ਰੱਖ ਕੇ ਆਏ ਆ ਆਪਾਂ ਤਾਂ।
ਇਹਦਾ ਯਾਰ ਬਈ ਇਹ ਕਹਿੰਦੀ ਮੈਂ ਬੈਗ ਬੂਗ ਚੱਕਣਾ ਨਹੀਂ, ਤੇ ਕਹਿੰਦੀ ਆਹ ਪਾ ਲੈ।
ਹਾਂ। ਹੂੰ ਹੂੰ ਹੂੰ
ਮੈਂ ਕਿਹਾ ਚੱਲ ਜੇਬ 'ਚ ਦੇਖਣਾ ਨਹੀਂ, ਮੈਂ ਚੱਲ ਤਾਂ ਪਾ ਲੈ ਯਾਰ, ਉਹ ਤਾਂ ਉਹੀ ਗੱਲ ਉੜ ਗਈ।
ਹਾਂ
ਇਸੇ ਨੇ ਮੂੰਹ ਖੋਲਿਆ, ਇਸੇ ਨੇ ਇੰਨਾ ਵੱਡਾ ਇਸ਼ੂ ਇਸ ਚੀਜ਼ ਦਾ ਬਣਾ ਦਿੱਤਾ।
ਹਾਂ
ਉਹ ਯਾਰ ਹੋਇਆ ਉਹੀ ਗੱਲ ਵੀ ਮੈਂ ਕੁਝ ਕੈਰੀ ਨਹੀਂ ਸੀ ਕਰ ਰਹੀ, ਤੇ ਇੱਕ ਦੋਸਤ ਦਾ ਕੰਫਰਟ ਲੈਵਲ ਹੁੰਦਾ ਹਨਾ, ਚਲ ਕੁੜੀਆਂ 'ਚ ਤਾਂ ਹੁੰਦਾ ਹੀ ਹੁੰਦਾ।
ਹਾਂ ਹਾਂ ਹੂੰ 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 ਦੋਸਤਾਂ ਦੀਆਂ ਜੇਬਾਂ ਹੋਰ ਕਦੋਂ ਕੰਮ ਆਉਣੀਆਂ ਨੇ? ਏਦਾਂ ਹੀ ਆਉਣੀਆਂ ਨੇ।
ਤੇ ਹੁਣ ਇਹ ਬੰਦਾ ਇਹੋ ਜਿਹਾ ਕਿ ਦੋਸਤਾਂ ਦੇ ਵਿੱਚੋਂ ਨਾ ਮੈਂ ਇਹਦੇ ਨਾਲ ਬਹੁਤ ਕੰਫਰਟ ਫੀਲ ਕਰਦੀ ਹਾਂ।
ਹੂੰ
ਇਹਦੇ ਮਾਰ ਵੀ ਲਈਦਾ, ਇਹਦੇ ਨਾਲ ਲੜ ਵੀ ਲਈਦਾ, ਇਹਨੂੰ ਕੁੱਟ ਵੀ ਲਈਦਾ, ਆਪਣੇ ਸਮਾਨ ਵੀ ਮੈਂ ਸ਼ੇਅਰ ਕਰ ਲੈਂਦੀ ਹਾਂ ਵਿਆਹ ਪਰ। ਹੁਣ ਮੈਂ ਕੱਲ ਵੀ ਜਿੱਦਾਂ ਰੈਡੀ ਹੋ ਰਹੀ ਸੀ, ਕਦੇ ਪੁੱਛ ਰਿਹਾ ਸੀ ਆਹ ਸਨਸਕ੍ਰੀਨ ਆ, ਮੈਂ ਆਹ ਲਾ ਲਾਂ, ਆਹ ਕੀ ਆ, ਮੈਂ ਕਿਹਾ ਫਾਊਂਡੇਸ਼ਨ ਹੈ, ਕੁੜੀਆਂ ਲਾਉਂਦੀ ਆ, ਤੂੰ ਨਹੀਂ ਲਾ ਸਕਦਾ, ਮੈਂ ਆਹ ਲਾ ਲਾਂ, ਮੈਨੂੰ ਮਿਰਰ ਦੇ ਦੇ।
ਹੂੰ ਹੂੰ ਹੂੰ
ਮਤਲਬ ਫਿਰ ਠੀਕ, ਜੇ ਉਹ ਕੰਫਰਟ ਫੀਲ ਕਰਦਾ ਤਾਂ ਮੈਂ ਵੀ ਉਦਾਂ ਹੀ ਕੰਫਰਟ ਫੀਲ ਕਰਦੀ ਹਾਂ ਉਹਦੇ ਨਾਲ। ਤੇ ਮੈਂ ਉਹਨੂੰ ਕਹਿ ਦਿੱਤਾ ਯਾਰ ਮੇਰਾ ਮਿਨੀ ਗਲੋਸ ਵਿੱਚ ਰੱਖ ਲਾ, ਮੈਂ ਉੱਥੇ ਜਾ ਕੇ ਫਟਾਫਟ ਰੈਡੀ ਹੋ ਜਾਊਂਗੀ ਜਿਹੜੀ ਰਹਿ ਗਈ ਹੈ ਨਾ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਬਹੁਤ ਬਿਜ਼ੀ ਚੱਲ ਰਿਹਾ ਸਾਰਾ ਕੁਝ, ਤੇ ਉਹ ਵੀ ਐਡਜਸਟਮੈਂਟ ਸੀ, ਉਹ ਹੋ ਗਈ ਬਸ।
ਹਾਂ ਹੂੰ ਹੂੰ ਤੁਹਾਨੂੰ ਸ਼ੌਕ ਹੈ ਇਦਾਂ ਲਾਉਣ ਦਾ ਮਟੀਰੀਅਲ ਜਾਂ ਕਦੇ?
ਬਈ ਯਾਰ ਕੀ ਕੀ ਗੱਲਾਂ ਕਰੀ ਜਾਂਦਾ ਯਾਰ ਬਈ।
ਨਹੀਂ, ਫੇਰ ਕੀ ਹੁੰਦਾ? ਲੈ ਬਈ, ਇਹ ਠੀਕ ਆ, ਬੰਦੇ ਨੂੰ ਮੁੰਡਿਆਂ ਨੂੰ ਵੀ ਹੁੰਦਾ।
ਐਕਟਰ ਆ ਯਾਰ, ਐਕਟਰ ਇਹ ਚੀਜ਼ਾਂ ਰਿਕੁਆਇਰਮੈਂਟ ਹੈ।
ਐਕਟਰ ਆ ਯਾਰ, ਫਿਰ ਇਹ ਚੀਜ਼ਾਂ ਚਾਹੀਦੀਆਂ ਨੇ।
ਨਾ ਮੈਂ ਤਾਂ ਯਾਰ, ਮੇਰੇ ਤਾਂ ਯਾਰ ਯਾਰ ਚੱਲੇ ਬਾਹਰ ਚ ਬਈ, ਮੈਂ ਉਹਦਾ ਕਹਣਾ ਵੀ ਸਰਤਿੰਦਰ ਸਰਤਾਜ ਬਣਿਆ ਰਿਹਾ, ਇੱਥੋਂ ਬਾਲ ਬੂਲ ਜੇ ਫੁੱਲ ਮੇਰੇ ਬਾਹਰੇ ਰਹੇ ਨੇ, ਮੇਰੇ ਲਈ ਕੋਈ ਮੇਕਅਪ ਵਾਲਾ ਨਹੀਂ ਆਇਆ।
ਤਿਆਰ ਜਾ ਹੁੰਦਾ ਹੈ ਨਹੀਂ ਸ਼ੌਕ? ਹਾਂ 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 ਅੱਛਾ।
ਮੈਂ ਕਿਹਾ ਮੇਰੇ ਤਾਂ ਜੱਸਾ ਬਾਜੀ ਆਪ ਠੀਕ ਹੋ, ਐਂ ਕਹਿੰਦੇ ਸੀ ਜੱਸਾ ਬਾਜੀ ਆਪ ਠੀਕ ਹੋ, ਬਸ ਨਾ ਮੈਨੂੰ ਆਇਆ ਪਾਫਾਂ ਵਾਲਾ ਦਿੱਤਾ ਯਾਰ।
ਹੂੰ ਹਾਂ ਹਾਂ
ਮੈਨੂੰ ਕੀ ਸ਼ੌਂਕ ਆ ਯਾਰ ਬਈ, ਮੈਂ ਤਾਂ ਜਿਹੇ ਜਿਹਾ ਬਸ ਮੂੰਹ ਤੇ ਸਾਬਣ ਲਾ ਕੇ ਆ ਜਾਂਦਾ ਯਾਰ, ਹੋਰ ਮੈਂ ਦੱਸ ਕੀ ਕਰਨਾ ਯਾਰ।
ਹਾਂ। ਨਹੀਂ, ਜਦੋਂ ਸੈੱਟ ਤੇ ਹੁੰਦੇ ਆਪਾਂ ਉਦੋਂ ਮੇਕਅਪ ਤੇ ਤੁਹਾਨੂੰ ਉਹ ਚੀਜ਼ ਤੁਹਾਨੂੰ ਕਿਹੋ ਜਿਹੀ ਲੱਗਦੀ ਆ? ਕਈ ਵਾਰੀ ਆਪਣਾ ਔਡ ਜਿਹਾ ਲੱਗਦਾ ਹੁੰਦਾ ਯਾਰ ਵੀ ਆਪਾਂ ਕਿੱਥੇ।
ਮੇਰੇ ਤਾਂ ਕਰਦੀ ਨਹੀਂ ਮੇਕਅਪ, ਮੇਰੇ ਤਾਂ ਐ ਜੇ ਬਿਠਾ ਕੇ ਬਸ ਕੱਲਾ ਐ ਉਹ ਖਸਾ ਕੇ ਗੁੱਦ ਜੀ, ਬਸ
ਸੱਚੀ ਗੱਲ ਆ? ਹਾਂ।
ਗੁੱਡ ਜੀ।
ਸਰ ਆਪਕਾ ਹੋ ਗਿਆ, ਸਰ ਆਪਕਾ ਹੋ ਗਿਆ। ਮੇਰਾ ਤਾਂ ਮੇਕਅਪ ਹੀ, ਮੈਂ ਤਾਂ ਇਹ ਨਹੀਂ ਪਤਾ ਲੱਗਦਾ ਮੇਰਾ ਕਦੋਂ ਹੋ ਜਾਂਦਾ ਮੇਕਅਪ ਹੀ ਨਹੀਂ ਮੈਨੂੰ ਪਤਾ ਲੱਗਦਾ ਯਾਰ। ਹੋਰ
ਉਹ ਕੀ ਉਹ ਗੁੱਦ ਜੀ ਚ ਕੀ ਹੁੰਦਾ?
ਮਤਲਬ ਪਫਿੰਗ ਹੁੰਦੀ ਹੈ ਜਿੱਦਾਂ ਜਿਵੇਂ ਮੇਰੀ ਆਇਲੀ ਸਕਿਨ ਆਇਲ ਆ ਗਿਆ ਜਾਂ ਤੁਹਾਡੇ ਕੈਮਰਾ ਤੇ ਕੁਝ ਉੱਦਾਂ ਦਾ ਦਿਖ ਰਿਹਾ ਕਿ ਤੁਹਾਡਾ ਫੇਸ ਸਹੀ ਨਹੀਂ ਦਿਖ ਰਿਹਾ, ਕੁਝ ਪੈਚਸ ਪੈ ਗਏ ਮੇਕਅਪ ਦੇ, ਤਾਂ ਪਫ ਕਰ ਦੋ ਉਹਨੂੰ, ਪਫ ਕਹਿੰਦੇ ਜਿਹਨੂੰ ਗੁੱਦ ਕਹਿੰਦੇ ਆ।
ਯਾਰ ਚੱਲੇ ਬਾਹਰ ਚ ਮੇਕਅਪ ਆਰਟਿਸਟ ਨੂੰ ਜਗਾਉਣਾ ਪੈਂਦਾ ਤੀ ਵੀ ਖੜਾ ਹੋ ਜਾ ਮੇਕਅਪ ਕਰਦੇ, ਸੌ ਜਾਂਦਾ ਸੀਗਾ ਉਹ।
ਹੂੰ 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 ਅੱਛਾ।
ਹੁਣ ਤੁਸੀਂ ਦੇਖ ਲਓ ਮੈਨੂੰ ਕਿੰਨੇ ਕੁ ਸ਼ੌਂਕ ਹੈ ਇਹ ਚੀਜ਼ਾਂ ਦਾ।
ਨਹੀਂ, ਉਦੋਂ ਨੈਚੁਰਲ ਚਿਹਰੇ ਨਾ, ਇਹ ਵੀ ਚੀਜ਼ ਜ਼ਰੂਰੀ ਹੁੰਦੀ ਹੈ ਨਾ।
ਉਹ ਕੰਮ ਵੀ ਨਹੀਂ ਕਰਦੇ ਚਿਹਰਿਆਂ ਦੇ, ਕੋਈ ਪ੍ਰੋਡਕਟ ਨਹੀਂ ਕੰਮ ਕਰਦਾ।
ਬਿਲਕੁਲ ਬਿਲਕੁਲ,
ਨਹੀਂ ਯਾਰ ਬਾਈ, ਸੱਚੀ ਗੱਲ ਹੈ ਨਾ, ਤੁਸੀਂ ਮੈਂ ਪਹਿਲਾਂ ਕਹਿ ਸੀ ਬੜੇ ਨੈਚੁਰਲ ਲੱਗਦੇ ਹੋ। ਇਦਾਂ ਦੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਹਨਾ, ਬੰਦਾ ਵੀ ਯਾਰ ਜਿਹੋ ਜਿਹਾ ਹੈਗਾ ਗਾ। ਕਦੇ ਤੁਹਾਨੂੰ ਬਣਨ ਦੀ ਲੋੜ ਪਈ ਆ?
ਨਾ ਯਾਰ ਬਈ, ਮੈਨੂੰ ਤਾਂ ਨਹੀਂ ਲੱਗਦਾ ਬਣਨ ਦੀ ਲੋੜ ਪਈ ਹੈ ਯਾਰ।
ਲੋੜ ਹੈਗੀ ਵੀ ਨਹੀਂ ਹੈ ਮੇਡ ਅਪ ਕਿਉਂ ਹੋਣਾ, ਤੁਸੀਂ ਜੋ ਹੈ ਉਵੇਂ ਦੇ ਰਹੋ ਤੁਸੀਂ, ਤੁਹਾਨੂੰ ਦੁਨੀਆ ਬਹੁਤ ਵਧੀਆ ਤਰੀਕੇ ਨਾਲ ਐਕਸੈਪਟ ਕਰਦੀ ਹੈ। ਤੁਸੀਂ ਕਿਉਂ ਹੋਣਾ ਮੇਡ ਅਪ ਹੋਣਾ ਕਿਹਦੇ ਵਾਸਤੇ ਆ?
ਹੂੰ
ਤੁਸੀਂ ਜਿੰਨੇ ਜ਼ਿਆਦਾ ਮੇਡ ਅਪ ਹੋਵੋਗੇ ਨਾ, ਆਪ ਔਖੇ ਹੋਵੋਗੇ, ਕਿਸੇ ਦਾ ਕੁਝ ਨਹੀਂ ਜਾਣਾ ਉਹਦੇ 'ਚ। ਕਿੰਨਾ ਨਾਲੇ ਨਕਲੀ ਚੀਜ਼ਾਂ ਕਿੰਨਾ ਕੁ ਟਾਈਮ ਚੱਲਦੀਆਂ, ਜੋ ਹੈ ਨੈਚੁਰਲ ਹੈ ਔਰ ਰੀਅਲ ਹੋ, ਉਹ ਲੰਮੇ ਸਮੇਂ ਤੱਕ ਵਰਕ ਕਰਦੀ ਹੈ।
ਹੂੰ
ਯਾਰ ਮੈਂ ਤੁਹਾਨੂੰ ਦੱਸਦਾ, ਰੋਡੇ ਕਾਲਜ ਫਿਲਮ ਕਰ ਰਹੇ ਸੀ ਅਸੀਂ, 10-11 ਵਜੇ ਹੋਏ, ਭੁੱਖ ਲੱਗ ਗਈ ਯਾਰ ਮੈਨੂੰ।
ਹੂੰ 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 ਹੂੰ
ਮੈਂ ਗਿਆ ਸਪੋਰਟ ਬੁਆਏ ਕੋਲ, ਮੈਂ ਇੱਕ ਬ੍ਰੈਡ ਆਮਲੇਟ ਦੇ ਦੇਣਾ।
ਹੂੰ ਹੂੰ ਹੂੰ।
ਉਹ ਕਹਿੰਦਾ ਕੀ? ਇੱਕ ਬ੍ਰੈਡ ਆਮਲੇਟ। ਕਹਿੰਦਾ ਜੀ ਆਰਟਿਸਟ ਲੋਗੋਂ ਕੇ ਲਈ ਹੈ।
ਅੱਛਾ।
ਮੈਂ ਕਿਹਾ ਮੈਂ ਭਾਵੇਂ ਜਨਰੇਟਰ ਲੈ ਕੇ ਆਇਆ ਯਾਰ ਇੱਥੇ। ਮੈਂ ਨਾ ਫਿਰ ਸੈਪੀ ਭਾਜੀ ਆਏ ਤੇ ਉਹ ਕਹਿੰਦਾ ਇਹ ਆਰਟਿਸਟ ਹੈ, ਇਹ ਐਸੇ ਥੋੜੂ ਫਿਰਤਾ ਹੈ।
ਹਾਂ ਹਾਂ ਹਾਂ।
ਮੈਂ ਕਿਹਾ ਯਾਰ ਵੀ ਤੂੰ ਕੀ ਗੱਲ ਜੀ ਕਰਤੀ। ਫਿਰ ਬ੍ਰੈਡ ਆਮਲੇਟ ਦਿੱਤਾ ਯਾਰ ਇਹਨੂੰ ਤਾਂ। ਵੀ ਆਰਟਿਸਟ ਹੀ ਨਹੀਂ ਰਹਿਣਾ ਸਮਝਦੇ ਸਾਨੂੰ ਤਾਂ।
ਉਹ ਪਤਾ ਕੀ ਆ, ਅਗਲੇ ਨੂੰ ਲੱਗਦਾ ਯਾਰ ਵੀ ਸਾਡਾ ਭਰਾ ਆ ਨਾ, ਇਹ ਵੀ ਇਦਾਂ ਦਾ। ਅੱਛਾ, ਇਹ ਹਿੰਦੀ ਤੁਸੀਂ ਆਪਾਂ ਹੁਣ ਹਿੰਦੀ ਬੋਲਦੇ ਸੀਗੇ, ਔਖੀ ਲੱਗਦੀ ਹੈ ਹਿੰਦੀ ਬੋਲਣੀ?
ਹੋਰ ਬਈ। ਹਾਂਜੀ ਬਾਈ। ਹਾਂ, ਥੋੜੀ ਥੋੜੀ ਲੱਗਦੀ ਹੈ ਯਾਰ। ਹੁਣ ਅਸੀਂ ਇੱਥੇ ਗਏ ਸੀਗੇ, ਇੱਥੇ
ਹਾਂ, ਸਿਰਸਾ,
ਸਿਰਸਾ, ਹਿਸਾਰ,
ਸਰਸੇ ਗਏ ਸੀ।
ਹਾਂ
ਹਰਿਆਣਾ 'ਚ।
ਐ ਯਾਰ ਵੀਰੇ, ਜਿਹੜਾ ਪੰਜਾਬੀ ਚ ਆਪਾਂ ਫਲੋ ਜੇ ਨਾਲ ਐਕਸੈਂਟ ਨਾਲ ਗੱਲ ਕਰ ਸਕਦੇ ਆ, ਦੂਜੇ ਨੂੰ ਦੱਸ ਸਕਦੇ ਆ, ਉਹ ਹਿੰਦੀ ਚ ਥੋੜਾ ਜਿਹਾ ਉਲਝ ਜਾਂਦਾ ਕੰਮ ਕਦੇ ਕਦੇ ਜੇ।
ਹਾਂ। ਹੂੰ।
ਹਾਂ
ਉਹ ਨਾਂਗਾ ਟਾਪਾ ਵਾਲੀ ਹੋ ਜਾਂਦੀ ਹੈ ਨਾ।
ਹਾਂ, ਲਾਂਘਾ ਹਾਂ, ਨਾ ਟੋਆ ਟਾਪਾ ਜਾਂਦਾ ਹੈ ਨਾ ਲਾਂਘਾ ਜਾਂਦਾ ਹੈ।
ਨਾ ਲਾਂਘਾ ਜਾਂਦਾ ਹੈ। ਸਾਡੀ ਹਿੰਦੀ ਆਪਣੀ ਸਾਰਿਆਂ ਦੀ ਇਹੀ ਹਾਲ ਹੁੰਦਾ ਵੀਰੇ ਹਿੰਦੀ।
ਹਾਂ ਹਾਂਜੀ ਹਾਂਜੀ।